ਕਹਿੰਦਾ ਅੰਕਲ ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ? ਤਾਂ ਕਿ ਉਹਨੇ ਇੱਥੋਂ ਬੋਝਿਆ ਤੋਂ ਫੜ ਕੇ ਨਾ ਇੱਦਾਂ ਹੀ ਫੜ ਲਈ, ਇੱਥੇ ਮਾਰੀ ਉਹਦੇ ਦਸ ਟਾਂਕੇ ਲੱਗੇ ਹੋਏ। ਮੈਂ ਅਜੇ ਛਡਾਂਦਾ ਵੀ ਪਿਆ, ਮੈਂ ਕਿਹਾ ਭਾਜੀ ਖੜ੍ਹ ਕੇ ਗੱਲ ਕਰ ਲਓ, ਭਾਈ ਖੜ੍ਹ ਕੇ ਗੱਲ ਕਰ ਲਓ। ਕਿੱਥੇ ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ। ਕੁੜੀਆਂ ਮੇਰੀਆਂ ਆਈਆਂ ਹੋਈਆਂ ਸੀਗੀਆਂ, ਹੋਰ ਰਿਸ਼ਤੇਦਾਰ ਆਏ ਹੋਏ ਸੀਗੇ। ਤਾਂ ਉਹਨਾਂ ਨੇ ਕੀ ਕੀਤਾ, ਇੱਦਾਂ ਕੁੜੀ ਨੇ ਨਾ ਗੋਦੀ ਮੁੰਡਾ ਲਿੱਤਾ ਸੀ, ਗੇਟ ਦੇ ਵਿੱਚ ਖੜ੍ਹੀ ਸੀਗੀ, ਇਹਨੇ ਪਹਿਲੇ ਨੇ ਇੱਟ ਮਾਰੀ ਉਹਦੇ ਆਪ। ਇੰਨਾ ਸ਼ੁਕਰ ਵੀ ਦੋਤੇ ਤੇ ਨਹੀਂ ਲੱਗੀ, ਕੁੜੀ ਦੇ ਇੱਥੇ ਹੱਥ ਦੇ ਇੱਟ ਲੱਗ ਕੇ ਨਿਕਲ।
इनसे कोई टोंट कसी, टोंट कसी, गाड़ी चलाना अभी सीखो, मैं सिखाऊंगा ये वो।
हम्म हम्म हम्म
इनकी हुई मुँह चावरी।
हम्म वहीं से लड़ाई शुरू हो गई।
वहाँ से लड़ाई शुरू हुई तो इनके लोग के ईंट पत्थर चलने लगे।
ਮੋੜ ਤੇ ਆਪਣਾ ਮੇਰੇ ਸਾਲੇ ਦਾ ਮੋਟਰਸਾਈਕਲ ਸੀਗਾ, ਮੇਰੇ ਘਰ ਦੇ ਬਾਹਰ ਖੜਾ ਸੀਗਾ। ਇਹਨਾਂ ਨੇ ਗੱਡੀ ਲਿਆ ਕੇ ਵਿੱਚ ਮਾਰੀ ਹੈ। ਉਹਨੇ ਮੇਰੇ ਸਾਲੇ ਨੂੰ ਪੁੱਛਿਆ ਕਿ ਆਪਣਾ ਕੀ ਬਈ ਤੂੰ ਆਪਣਾ ਗੱਡੀ ਕਿਹਨੇ ਮਾਰੀ ਗਲੀ 'ਚ ਪੁੱਛਦਾ ਸੀ। ਜਾਂ ਜਾਨੂ ਆਪਣਾ ਨ- ਨ- ਸਾਡੇ ਗੁਆਂਢੀਆਂ ਨੇ ਦੱਸਤਾ ਕਿ ਭਾਈ ਇਹਨਾਂ ਨੇ ਮਾਰੀ ਹੈ। ਜਾਨੂ ਉਹ ਆ ਗਏ ਕਿ ਮੇਰੇ ਸਾਲੇ ਨੇ ਕਿਹਾ ਕਿ ਭਾਈ ਤੁਹਾਨੂੰ ਗੱਡੀ ਨਹੀਂ ਆਉਂਦੀ ਵੀਰ ਜੀ ਚਲਾਣੀ, ਤੇ ਇੰਨੇ ਨੂੰ ਆਪਣਾ ਉਹਨੇ ਰੇਟੇ ਜਾ ਕੇ ਸਿਰ 'ਚ ਮਾਰਤੀ।
ਇਹ ਲੜਾਈ ਕਰਮਸਰ ਕਲੋਨੀ ਤੇ ਗਲੀ ਨੰਬਰ ਕਿੰਨਾ ਵਾ?
ਗਲੀ ਨੰਬਰ ਦਸ ਬਟੇ ਦਸ ਬਟੇ ਦੋ।
ਦਸ ਬਟਾ ਦੋ ਦੇ ਵਿੱਚ ਅਸੀਂ ਆਏ ਸੀਗੇ ਘੇ ਲੈ ਕੇ ਦੋਤੇ ਦਾ, ਤੇ ਅਸੀਂ ਅੰਦਰ ਆਪਣਾ ਖਾਂਦੇ ਪੀਂਦੇ ਸੀਗੇ, ਠੀਕ ਹੈ। ਇਹ ਗੱਡੀ ਆਈ ਵਿੱਚੋਂ, ਗੱਡੀ ਆਈ ਮੋਟਰਸਾਈਕਲ ਦੇ ਵਿੱਚ ਵੱਜੀ ਆ, ਠੀਕ ਹੈ। ਅਸੀਂ ਫਿਰ ਅੰਦਰ ਬੈਠੇ, ਸਾਨੂੰ ਕਿਸੇ ਨੇ ਗੁਆਂਢੀਆਂ ਨੇ ਦੱਸਿਆ, ਕਹਿੰਦੇ ਗੱਡੀ ਮਾਰ ਗਈ ਮੋਟਰਸਾਈਕਲ ਦੇ ਵਿੱਚ। ਮੇਰਾ ਬੇਟਾ ਇੱਦਾਂ ਹੀ ਨਿਕਲਿਆ ਬਾਹਰ, ਨਿਕਲ ਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੋਚ ਹੋਈ ਆ ਤਾਂ ਆਪਾਂ ਕਰਾ ਲਾਂਗੇ। ਤਾਂ ਇਹਨਾਂ ਦੇ ਵਿੱਚੋਂ ਪੰਜ ਜਣੇ ਆਏ ਆ, ਇਹ ਦ- ਦ- ਬੇਟੀ ਸੀ, ਪਤਾ ਨਹੀਂ ਨੂੰਹ ਸੀਗੀ, ਪਤਾ ਨਹੀਂ ਮਾਂ ਸੀਗੀ, ਤੇ ਤਿੰਨ ਭਰਾ ਸੀਗੇ। ਤਿੰਨ ਭਰਾ ਆਣ ਕੇ ਇੱਦਾਂ ਹੀ ਮੈਂ ਖੜਾ, ਇੱਦਾਂ ਹੀ ਮੇਰਾ ਮੁੰਡਾ ਖੜਾ, ਤਾਂ ਕਹਿੰਦਾ ਗੱਡੀ ਮੈਂ ਮਾਰੀ ਆ ਕਹਿੰਦਾ। ਤਾਂ ਉਹ ਕਹਿੰਦਾ ਅੰਕਲ ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ? ਤਾਂ ਕਿ ਉਹਨੇ ਇੱਥੋਂ ਬੋਝਿਆ ਤੋਂ ਫੜ ਕੇ ਨਾ ਇੱਦਾਂ ਹੀ ਇੱਟ ਫੜ ਲਈ, ਇੱਥੇ ਮਾਰੀ ਉਹਦੇ ਦਸ ਟਾਂਕੇ ਲੱਗੇ ਹੋਏ ਆ ਮੁੰਡੇ ਦੇ, ਮੁੰਡੇ ਦੇ ਦਸ ਟਾਂਕੇ, ਉਹ ਵੀ ਹਸਪੀਟਲ ਦਾਖਲ ਰਿਹਾ।
ਇੱਟ ਮਾਰ ਉਹਨੂੰ
ਤੇ ਉਸ ਤੋਂ ਬਾਅਦ ਮੈਂ ਅਜੇ ਛਡਾਂਦਾ ਵੀ ਪਿਆ, ਮੈਂ ਕਿਹਾ ਭਾਜੀ ਖੜ੍ਹ ਕੇ ਗੱਲ ਕਰ ਲਓ, ਭਾਈ ਖੜ੍ਹ ਕੇ ਗੱਲ ਕਰ ਲਓ। ਕਿੱਥੇ ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਹਾਂ, ਸਾਡੇ ਕੋਈ ਜੈਂਟਸ ਆਪਣਾ ਸੀਗੇ ਨਹੀਂ, ਆਹੀ ਸੀਗੇ ਤੇ ਮੈਂ
ਫਿਰ ਮੇਰੀ ਮੇਰੀ ਕੁੜੀਆਂ ਮੇਰੀਆਂ ਆਈਆਂ ਹੋਈਆਂ ਸੀਗੀਆਂ, ਹੋਰ ਰਿਸ਼ਤੇਦਾਰ ਆਏ ਹੋਏ ਸੀਗੇ। ਤਾਂ ਉਹਨਾਂ ਨੇ ਕੀ ਕੀਤਾ, ਇੱਦਾਂ ਕੁੜੀ ਨੇ ਨਾ ਗੋਦੀ ਮੁੰਡਾ ਲਿੱਤਾ ਸੀ, ਗੇਟ ਦੇ ਵਿੱਚ ਖੜ੍ਹੀ ਸੀਗੀ, ਇਹਨੇ ਪਹਿਲੇ ਨੇ ਇੱਟ ਮਾਰੀ ਉਹਦੇ ਹਾਲ। ਇੰਨਾ ਸ਼ੁਕਰ ਵੀ ਦੋਤੇ ਤੇ ਨਹੀਂ ਲੱਗੀ, ਕੁੜੀ ਦੇ ਇੱਥੇ ਹੱਥ ਦੇ ਇੱਟ ਲੱਗ ਕੇ ਨਿਕਲ ਗਈ ਆ।
ਹੁਣ ਕੀ ਹੋਇਆ ਇੱਥੇ ਪੁਲਿਸ ਪਹੁੰਚ ਗਈ?
ਫਿਰ ਅਸੀਂ ਇੱਥੇ ਆਣ ਕੇ ਕੰਪਲੇਂਟ ਕਰਾਈ।
ਅੱਛਾ,
ਅੱਜ ਅੱਠ ਦਿਨ ਹੋ ਗਏ ਆ, ਬੁੱਧਵਾਰ ਹੋ ਗਿਆ ਅੱਜ, ਪਿਛਲੇ ਬੁੱਧਵਾਰ ਦੀ ਲੜਾਈ ਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਇੱਥੇ।
ਨਾਲੇ ਕਹਿੰਦਾ ਬੰਦਾ ਬਿਠਾਇਆ, ਤੁਹਾਨੂੰ ਬਿਠਾਇਆ ਸਵੇਰ ਦਾ ਇੱਥੇ
ਆ ਬੰਦਾ ਮੇਰਾ ਕੁੜਮ ਬਿਠਾਇਆ ਸਵੇਰ ਅੱਠ ਵਜੇ ਦਾ, ਹਾਂ, ਨਾ ਕੋਈ ਰੋਟੀ, ਨਾ ਪਾਣੀ, ਨਾ ਚਾਹ, ਕੁਛ ਵੀ ਨਹੀਂ।
ਅੱਠ ਵਜੇ। ਕਿ- ਕਿਹੜਾ ਇਹ ਕਿਹੜਾ ਥਾਣਾ ਪੈਂਦਾ ਜੀ?
ਇਹ ਹੈਗਾ ਆਪਣੇ ਸ਼ਿਵਾਜੀ ਨਗਰ ਚੌਂਕੀ,
ਨਿਊ ਸ਼ਿਵਾਜੀ।
ਕੀ ਕਾਰਵਾਈ ਚਾਹੁੰਦੇ ਹੁਣ ਹੋਣੀ ਚਾਹੀਦੀ ਹੈ?
ਹੁਣ ਸ਼ਿਵਾਜੀ ਨਗਰ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਹੈ ਉਹਨਾਂ ਨੂੰ?
ਕਾਰਵਾਈ ਕੀ ਆਈ ਤਾਂ ਕਹਿੰਦੇ ਵੀ ਉਹ ਬੰਦੇ ਨੂੰ ਛੱਡਣ, ਉਹ ਸਾਨੂੰ ਜਦ ਮਰਜ਼ੀ ਬੁਲਾ ਲੈਣ, ਸਾਡੇ ਫੋਨ ਨੰਬਰ ਇਹਨਾਂ ਦੇ ਕੋਲ ਆ, ਜਦ ਮਰਜ਼ੀ ਸਾਨੂੰ ਬੁਲਾ ਲੈਣ, ਅਸੀਂ ਆਉਣ ਨੂੰ ਤਿਆਰ ਆ।
ਦੋਨੇ ਪਾਰਟੀ ਸੱਟਾਂ ਵੱਜੀਆਂ? ਦੋਨੇ ਪਾਰਟੀ ਸੱਟਾਂ ਵੱਜੀਆਂ, ਉਹਨਾਂ ਦੀ ਵੱਜੀਆਂ?
ਉਹਨਾਂ ਦੀ ਵੀ ਲੱਗੀਆਂ, ਸਾਡੇ ਜ਼ਿਆਦਾ ਲੱਗੀਆਂ, ਸਾਡੇ ਉਹ ਕੁੜੀਆਂ ਦੇ ਲੱਗੀਆਂ, ਕੁੜੀਆਂ ਨੇ ਵੀ ਆ ਜਾਣਾ ਆ।
ਕਿੰਨੇ ਬੰਦੇ ਵੱਜੇ ਤੁਹਾਡੇ?
ਤੇ ਮੇਰੇ ਘਰ ਵਾਲੀ ਨੇ ਇਹਨਾਂ ਨੇ ਕੁੱਟੀ ਹੈ, ਇਹਨਾਂ ਦੀਆਂ ਜਨਾਨੀਆਂ ਨੇ।
ਮੈਡੀਕਲ ਕਰਾਇਆ ਹੀ ਕੋਈ?
मैं अभिनय, चार पांच मोटरसाइकिल खड़ी हुई थी,
हम्म हम्म कैमरे ਵੱਲ ਦੇਖੋ। ਹਾਂਜੀ।
चार पांच मोटरसाइकिल खड़ी हुई थी।
ਹੂੰ
तो ये बोले चलो लाला बैक बैक करके दूसरी गली में लगा देते हैं, ठीक है।
ਹੂੰ ਹੂੰ
तो इन्होंने बैक किया।
ਇੱਟਾਂ ਕਿਉਂ ਮਾਰੀਆਂ ਤੁਸੀਂ?
है।
ਇੱਟਾਂ ਕਿਹਦੇ ਵੱਲੋਂ ਵੱਜੀਆਂ?
ईटा भी जो बात पूरी है वो बता रहा हूँ।
जल्दी में बता देना।
और तो इन्होंने गाड़ी बैक की।
हम्म।
बैक की तो वो मोटरसाइकिल डिग गई।
हाँ।
मोटरसाइकिल डिगने के बाद मैं बोला, लाला मोटरसाइकिल चक दो।
हम्म।
मोटरसाइकिल मैंने सीधी की।
हम्म।
मोटरसाइकिल सीधी करने के बाद में हम लोग गाड़ी उधर साइड में लगा के घर चले गए।
हम्म। हम्म।
घर जाने के बाद में <clears throat> पंद्रह मिनट के बाद में
हम्म।
कोई सरदार जी थे, वो आए वो आए इनसे इनसे बातचीत हो रही, मैं अंदर बैठा था।
हम्म। वो आए। हम्म। हम्म।
फिर मैं बाहर बाद में निकला तो हमने कहा चलो अंदर बैठ के बातचीत कर लेते हैं।
हम्म।
अंदर आए, हाँ, पानी आनी पी लिया।
तो उसके बाद क्या हुआ? पानी पूनी पी लिया, उसके बाद फिर क्या हुआ?
पानी पीने के बाद में बोले, लाला चलो गाड़ी बैक से साइड में ले आए।
हम्म।
तो ये ये आगे आगे, मैं पीछे पीछे।
हम्म।
तो सरदार जी ने <clears throat> इनसे कोई टोंट कसी, टोंट कसी, गाड़ी चलाना अभी सीखो, मैं सिखाऊंगा ये वो।
हम्म। हम्म हम्म।
इनकी हुई मुआ चावरी।
हम्म। वहीं से लड़ाई शुरू हो गई।
वहाँ से लड़ाई शुरू हुई तो इनके लोग के ईंट पत्थर चलने लगे। मैं वहीं से हुई।
मतलब स्टार्टिंग कहाँ से हुई? अच्छा, दोनों तरफ से ईंटें चल रही थी।
हाँ, नहीं, एक इन, इनके इनकी बातचीत होते होते हुए इनके यहाँ पाँच सात आठ बंदे थे।
हम्म।
उन्हें वो आए, लड़ने लगे, ईंट चलाने लगे।
हम्म। हम्म।
मैं साइड में चला गया।
हम्म।
मैं साइड में जाके सौ नंबर पे मैंने फ़ोन किया, पुलिस आई।
हम्म। मतलब दोनों तरफ से ईंटें चली।
इनके साथ ये तो बेचारे ईंट चली और इनको धक्का देके गिरा दिया। ये तो लंबे लंबे हो गए ईंट के साइड में जाके, ये तो लेट गए।
हम्म। हम्म।
फिर इनके भाई इनके भाई जो आए, उनसे बुआ चावरी, उनके ईंट से ईंट, ईंट से ईंट।
हम्म।
तो हम बुढ़े आदमी हम कहाँ लड़ेंगे।
हम्म।
मैंने जाके साइड में सौ नंबर पे फ़ोन किया, पुलिस आई।
सौ नंबर फोन कर पुलिस आ गई। हम्म।
पुलिस ने कहा, पुलिस बोली
कितने बंदे इंजर्ड है? घायल कितने बंदे हैं?
दो
इलाज चल रहा है। मतलब जम के गुंडागर्दी हुई?
इला है
गुंडागर्दी जम के हुई?
मुश्किल से पाँच सात मिनट।
मैंने कहा गुंडागर्दी हुई थी वहाँ पे?
नहीं, गुंडागर्दी गुंडा गुंडागर्दी यही है, ईंट पत्थर चले थे।
बस ठीक है।
ਮੇਰੇ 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 ਸਾਲੇ ਦੇ ਆਪਣਾ ਸੱਟਾਂ ਵੱਜੀਆਂ ਨੇ, ਇਹਨਾਂ ਨੇ ਇੱਟ ਮਾਰੀ ਹੈ। ਉਹਦੇ ਆਪਣੇ ਸਿਵਲ ਦੇ ਵਿੱਚ ਐਮਐਲਆਰ ਕੱਟੀ ਗਈ ਹੈ, ਸੀਟੀ ਸਕੈਨ ਵੀ ਹੋਈ ਹੈ। ਸੀਟੀ ਸਕੈਨ ਦੀ ਰਿਪੋਰਟ ਵੀ ਇਹਨਾਂ ਕੋਲ ਪਹੁੰਚੀ ਹੋਈ ਹੈ, ਐਮਐਲਆਰ ਦੀ ਰਿਪੋਰਟ ਵੀ ਇਹਨਾਂ ਕੋਲ ਪਹੁੰਚੀ ਹੋਈ ਹੈ। ਦੋ ਤਿੰਨ ਵਾਰੀ ਇਹਨਾਂ ਨੇ ਫੋਨ ਤੇ ਵੀ ਕਰ ਆਪਣਾ ਗੱਲਬਾਤ ਕੀਤੀ ਇਹਨਾਂ ਨਾਲ ਤੇ ਦੋ ਜਾਂ ਤਿੰਨ ਵਾਰੀ ਅਸੀਂ ਥਾਣੇ ਵੀ ਆਏ ਆ। ਇਹ ਕਹਿੰਦੇ ਜੀ ਆਪਣਾ ਕਰਾਂਗੇ, ਉਹ ਆਪਣਾ ਇੱਧਰ ਆ ਉੱਧਰ ਆ, ਕਰਦੇ ਕਰਦੇ ਅੱਜ ਸਵੇਰੇ ਸਾਡੇ ਕੋਲ ਆਏ ਆ। ਸਵੇਰੇ ਸਾਡੇ ਕੋਲ ਆ ਕੇ ਆਪਣਾ ਸਾਨੂੰ ਆਪਣਾ ਇੱਥੇ ਲੈ ਆਏ ਆ। ਅਸੀਂ ਸਵੇਰ ਦੇ ਸਾਢੇ ਸੱਤ ਪੌਣੇ ਅੱਠ ਵਜੇ ਇੱਥੇ ਬੈਠੇ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਪਾਰਟੀ ਵਾਲਾ ਹੁਣ ਪੰਜ ਮਿੰਟ ਪਹਿਲਾਂ ਆਇਆ ਇੱਕ ਬੰਦਾ, ਹਜੇ ਬਾਕੀ ਕੋਈ ਇਹਨਾਂ ਦਾ ਇੰਚਾਰਜ ਆਇਆ ਨਹੀਂ ਹੈ। ਲੜਾਈ ਦਾ ਕਾਰਨ ਕੁਛ ਨਹੀਂ ਸੀਗਾ ਜੀ। ਮੋੜ ਤੇ ਆਪਣਾ ਮੇਰੇ ਸਾਲੇ ਦਾ ਮੋਟਰਸਾਈਕਲ ਸੀਗਾ, ਮੇਰੇ ਘਰ ਦੇ ਬਾਹਰ ਖੜਾ ਸੀਗਾ। ਇਹਨਾਂ ਨੇ ਗੱਡੀ ਲਿਆ ਕੇ ਵਿੱਚ ਮਾਰੀ ਹੈ। ਉਹਨੇ ਮੇਰੇ ਸਾਲੇ ਨੇ ਪੁੱਛਿਆ ਕਿ ਆਪਣਾ ਕੀ ਬਈ ਤੂੰ ਆਪਣਾ ਗੱਡੀ ਕਿਹਨੇ ਮਾਰੀ ਗਲੀ 'ਚ ਪੁੱਛਦਾ ਸੀ ਜਾਂ ਜਾਨੂ ਆਪਣਾ ਨ- ਸਾਡੇ ਗੁਆਂਢੀਆਂ ਨੇ ਦੱਸਤਾ ਕਿ ਭਾਈ ਇਹਨਾਂ ਨੇ ਮਾਰੀ ਹੈ। ਜਾਨੂ ਉਹ ਆ ਗਏ, ਇਹ ਮੇਰੇ ਸਾਲੇ ਨੇ ਕਿਹਾ ਕਿ ਭਾਈ ਤੁਹਾਨੂੰ ਗੱਡੀ ਨਹੀਂ ਆਉਂਦੀ ਵੀਰ ਜੀ ਚਲਾਣੀ, ਤੇ ਇੰਨੇ ਨੂੰ ਆਪਣਾ ਉਹਨੇ ਇੱਟ ਚੱਕ ਕੇ ਉਹਦੇ ਸਿਰ 'ਚ ਮਾਰਤੀ। ਉਸ ਤੋਂ ਬਾਅਦ ਆਪਣਾ ਸਾਡੀ ਲੇਡੀ ਸੀਗੀਆਂ, ਬੱਚੇ ਸੀਗੇ, ਉਹਨਾਂ ਦੇ ਇੱਟਾਂ ਆਪਣੇ ਦਾਗਣੀਆਂ ਸ਼ੁਰੂ ਕਰਤੀਆਂ।
ਹਾਂ, ਇੱਟਾਂ ਚਲਾਉਣੀ ਸ਼ੁਰੂ।
ਵੀਡੀਓ ਕੋਈ ਕੈਮਰੇ ਦੀ ਜਾਂ ਏਦਾਂ ਕੋਈ?
ਨਹੀਂ ਵੀਰ ਜੀ, ਉਹ ਵਾਲਾ ਮਹੱਲੇ 'ਚ ਆਪਣਾ ਸ਼ਹਿਰ ਹੋ ਸਕਦਾ ਆਪਣਾ ਕੋਈ ਕੈਮਰਾ ਲੱਗਿਆ ਹੋਵੇ ਤਾਂ ਉਹਨੂੰ ਪਤਾ ਕਰਨਾ ਪੈਣਾ, ਸਾਡੇ ਘਰੇ ਕੈਮਰਾ ਨਹੀਂ ਲੱਗਿਆ ਹੋਇਆ।
ਹੁਣ ਕੀ ਇੱਥੇ ਕੀ ਮੁਸ਼ਕਲ ਆ ਰਹੀ ਇੱਥੇ ਆਏ ਨੂੰ?
ਇੱਥੇ ਆਪਣੇ ਮੇਰੇ ਫਾਦਰ ਸਾਹਿਬ ਨੂੰ ਸਵੇਰ ਦਾ ਬਿਠਾਇਆ ਹੋਇਆ ਤੇ ਉਹਨਾਂ ਦੇ ਪਾਰਟੀ ਵੱਲੋਂ ਆਪਣਾ ਸਵੇ ਅਸੀਂ ਸਵੇਰ ਦੇ ਅੱਠ ਵਜੇ ਦੇ ਬੈਠੇ ਆ ਤੇ ਉਹਨਾਂ ਨੂੰ ਫੋਨ ਕਰ ਕਰਕੇ ਆਪਣਾ ਹੁਣ ਉਹਨਾਂ ਦਾ ਬੰਦਾ ਆਪਣਾ ਪੰਜ ਸੱਤ ਮਿੰਟ ਪਹਿਲਾਂ ਬੰਦਾ ਉਹਨਾਂ ਦਾ ਆਇਆ ਵਾ। ਇੱਕ ਬੰਦਾ ਆਇਆ, ਬਾਕੀ ਉਹਨਾਂ ਦੇ ਤਿੰਨ ਭਰਾ ਸੀਗੇ, ਬਾਕੀ ਉਹਨਾਂ ਦੇ ਘਰ ਦੇ ਸੀਗੇ, ਕੋਈ ਨਹੀਂ ਆਇਆ ਹੈਗਾ। ਇੱਕੋ ਹੀ ਇਕੱਲਾ ਇੱਕ ਸਿੰਗਲ ਆਪਣਾ ਉਹਨਾਂ ਦਾ ਵਿਚਕਾਰਲਾ ਪਤਾ ਨਹੀਂ ਛੋਟਾ ਭਰਾ ਆਇਆ।
ਮਾਮਲਾ ਕੀ ਹੈ ਸੰਦੀਪ ਭਾਜੀ, ਕਿਹੜੇ ਮਹੱਲੇ ਚ ਹੋਈ ਵਾਰਦਾਤ?
ਇਹ ਨਾ ਇਹ ਮਹੱਲੇ 'ਚ ਕਰਮਸਰ ਕਲੋਨੀ ਦੇ ਵਿੱਚ ਲੜਾਈ ਹੋਈ ਦੋ ਪਾਰਟੀਆਂ ਦੀ, ਤੇ ਜਿਹਦੀ ਪੜਤਾਲ ਮਾ- ਸਾਡੇ ਇੰਚਾਰਜ ਸਾਹਿਬ ਕਰ ਰਹੇ ਆ।
ਜੀ। ਹੂੰ।
ਇਹਨਾਂ ਦੋਨਾਂ ਪਾਰਟੀਆਂ ਨੂੰ ਮੈਸੇਜ ਲਾਇਆ ਕਿ ਦੋਨੇ ਪਾਰਟੀਆਂ ਪ੍ਰੈਜ਼ੈਂਟ ਆਣ, ਦੋਨੇ ਪਾਰਟੀਆਂ ਆ ਗਈਆਂ ਨੇ।
ਹੂੰ। ਹੂੰ।
ਹੁਣ as per M L R, as per ਜੋ ਵੀ ਬਿਆਨਾਤ, ਜਿਹੜੀ ਵੀ ਕਾਰਵਾਈ ਬਣੇਗੀ ਉਹ ਕਰ।